घटना हुई देख रहे हो सारे बेनती है सब तो पहले तो मैं गुरु रामदास जी महाराज का शुक्रिया अदा करता हूँ ਗੁਰਬਾਨੀ ਦਾ ਫਰਮਾਨ ਹੈ ਜਾਤੋਂ ਰਾਖੇ ਸੱਜਣਾ ਮਾਰ ਜੀ ਬੰਨਾ ਕੋਈ ਅੱਜ ਜਿਹੜੀ ਬਹੁਤ ਹੀ ਦੇਵਿੱਦਿਕ ਘਟਨਾ ਨਹੀਂ ਕੋਈ ਜਿਹੜੀ ਸਾਹ ਤੋਂ ਕਿਹਾ ਉਹ ਪੁਵਾ ਦੇ ਉੱਤੇ ਜਿੱਦਕ ਨਿਮਾਨੇ ਸੇਵਕ ਕਵਜੋ ਨਤਮਸਤਕ ਹੋ ਕੇ ਆਪਣੀਆਂ ਸਵਾਵਾ ਕਰ ਰਹੇ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਦੇ ਉੱਤੇ ਜਮੀਨਤਨ ਦੋਵਰੀ ਕੇਸ ਨੰਬਰ ਇਹਦੇ ਐਸਵੇ ਜੋੜਦਾਰ ਦੇ ਤੌਰ ਤੇ ਉੱਤੇ ਗੁਰਦਵਾਰਨ ਦਾਸ ਦੇ ਦੁਆਰ ਦੇ ਉੱਤੇ ਸੇਵਾ ਆਪਣੀ ਦੇ ਰੇ ਸੀ ਉਹਨਾਂ ਦੇ ਉੱਤੇ ਫਾਇਰਿੰਗ ਕਰਕੇ ਜਾਨਲੇਵਾ ਹਮਲਾ ਜਿਹੜਾ ਹੋਇਆ ਦਾ ਗੁਰਦਵਾਰਾ ਜੀ ਦਾ ਗੁਰੂ ਹਰਸ਼ਵਰ ਸਿੰਘ ਸਾਹਿਬ ਦਾ ਸਚੇ ਪਾਸ਼ਾ ਦਾ ਧੰਨਵਾਦ ਕਰਦਾ ਉਹਨਾਂ ਨੇ ਆਪਣੇ ਸੇਵਕ ਦੇ ਸਿਰ ਤੇ ਹੱਥ ਰੱਖ ਕੇ ਤੇ ਸਾਰਾ ਜਿਹੜਾ ਬਚਾ ਕੀਤਾ ਔਰ ਇਸ ਘਟਨਾ ਦੀ ਮੈਂ ਪਾਰਟੀ ਵੱਲੋਂ ਨਖੇਦੀ ਵੀ ਕਰਦਾ ਔਰ ਪੰਜਾਬ ਵਾਸਤੇ ਜਿਹੜੀ ਹੈ ਇਹ ਘਟਨਾ ਬਹੁਤ ਵੱਡੀ ਘਟਨਾ ਹੈ ਕਿ ਅਸੀਂ ਪੰਜਾਬ ਨੂੰ ਦੁਬਾਰਾ ਕਿਹੜੇ ਦੌਰ ਦੇ ਵਿੱਚ ਟੱਕ ਰਹੇ ਕੀ ਮਤਲਬ ਇੱਕ ਸਿੱਖ ਵਾਹ ਮੈਨੂੰ ਗੱਲ ਕਰ ਮੈਨੂੰ ਗੱਲ ਕਰ ਹਾਂਜੀ ਹਾਂਜੀ ਪੰਜਾਬ ਦੇ ਵਿੱਚ ਜਿਹੜੀ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਬੜੇ ਵੱਡੇ ਜਵਾਨੀ ਦਾ ਘਾਣ ਹੋਇਆ ਉਸ ਮਾਹੌਲ ਦੇ ਵਿੱਚੋਂ ਜਿਹੜੀ ਹੈ ਬਣੀ ਸੰਗਠਿਤ ਕਿਰਪਾ ਦੇ ਨਾਲ ਸਰੋਧਿਤ ਕਿਰਪਾ ਦੇ ਨਾਲ ਜਿਹੜਾ ਪੰਜਾਬ ਬਾਹਰ ਨਿਕਲਿਆ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ ਇਹ ਇਹ ਤੁਸੀਂ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਲੈਣਾ ਚਾਹੁੰਦੇ ਹੋ ਅੱਜ ਫੇਰ ਸਰਕਾਰ ਸਾਹਿਬ ਦੇ ਕੇਸ ਤੇ ਉੱਤੇ ਸ਼ਾਂਤੀ ਦੇ ਨਾਲ ਸੇਵਾ ਕਰਦੇ ਗੁਰਦੁਆਰੇ ਦੇ ਉੱਤੇ ਕਿਸ ਤਰ੍ਹਾਂ ਦਾ ਹਮਲਾ ਹੋਣਾ ਇਹ ਮੈਂ ਸਮਝਦਾ ਸੂਬੇ ਦੀ ਐਨਡ ਆਰਚ ਵਸਤਾ ਵਸਤੇ ਵੀ ਬਿਲਕੁਲ 100% ਉਹਦਾ ਰੇਲੇ ਰਿਆ ਮੁੱਖ ਮੰਤਰੀ ਸਾਹਿਬ ਨੂੰ ਅਸੂਫਾ ਦੇ ਰਿਹਾ ਦੂਜੀ ਗੱਲ ਕੋਈ ਪਤਾ ਕਰ ਸਰ ਜੀ ਕੋਈ ਨਹੀਂ ਕਿਹੜਾ ਸੱਚੇ ਇਤੇ ਵੱਡੇ ਸੁਰੱਖਿਆ ਕਿਨੇ ਨੂੰ ਤੋੜ ਕੇ ਨਹੀਂ ਜੀ ਸੁਰੱਖਿਆ ਕਿਹੜਾ ਵੇਖੋ ਇਸ ਇਹ ਇੱਕ ਗੁਰੂ ਘਰ ਦੀ ਸੰਗਤ ਆ ਜੀ ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਜੀ ਗੁਰੂ ਘਰ ਦੇਖੋ ਨਾ ਆਪਾਂ ਸੰਤਾਨ ਡਾਕ ਨਹੀਂ ਸਾਹਦੇ ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ ਅਸੀਂ ਉਹਨੂੰ ਕਹਿ ਲਏ ਜੀ ਰੋਕ ਗਏ ਕਿਸੇ ਨੂੰ ਅਸੀਂ ਸ਼ਾਂਤੀ ਰੂਪ ਦੇ ਦੇਖ ਨਹੀਂ ਸਕਦੇ ਸਿਰਫ ਕਹਿੰਦੇ ਪਹਿਲਾਂ ਸਰ ਖੋਲ ਜੀ ਜਮਕਰ ਕਰ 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 ਯਾਰ ਚੁੱਪ ਹੋ ਯਾਰ ਕੀ ਮਾਨ ਸਰ ਕਿڑی ਘਟਨਾ ਹੋਈ ਹੈ ਇਸ ਨੂੰ ਕਿਵੇਂ ਦੇਖ ਰਹੇ ਹੋ ਇਹ ਹੋਰ ਸੀਗਾ ਯਾਰ ਮਾਈਕਸ ਜਨ ਮਾਈਕਸ ਬੱਲੇ ਕਰਵਾ ਮਿਲਣਾ ਹੋਈ ਹੈ ਕਿਵੇਂ ਦੇਖ ਰਹੇ ਸਾਰਿਆਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤੇ ਮੈਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ੁਕਰੀਆ ਅਦਾ ਕਰਦਾ ਹਾਂ ਗੁਰਬਾਣੀ ਦਾ ਪਰਮਾਨ ਹੈ ਜਾਤੋਂ ਰਾਖੇ ਸਾਈਆਂ ਮਾਰ ਸੀ ਦੇ ਨ ਕੋਈ ਅੱਜ ਜਿਹੜੀ ਬਹੁਤ ਹੀ ਦੇਵ ਦੇ ਘਟਨਾ ਨਹੀਂ ਕੋਈ ਜਿਹੜੀ ਸ਼ਰੀਰਤਾ ਤੋਂ ਸਾਦੇ ਉਪਨਾਮ ਦੇਤੇ ਦੇਖ ਕੇ ਮਹਿਮਾਨੇ ਸੇਵਾ ਕਵਜੋ ਨਤਮਸਤਕ ਹੋ ਕੇ ਆਪਣੀਆਂ ਸਲਾਵਾਂ ਕਰ ਰਹੇ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੰਦੀਪ ਸਿੰਘ ਬਾਦਲ ਸਾਹਿਬ ਦੇ ਉੱਤੇ ਜਮੀਨਤਨ ਦੋਵਰੀ ਕਹਿਣ ਦੇ ਆਸਰੇ ਦੇ ਜੋਰਦਾਰ ਦੇ ਤੌਰ ਤੇ ਉੱਤੇ ਗੁਰਦਵਾਰ ਦਾਸਤੇ ਦੁਆਰ ਦੇ ਉੱਤੇ ਸੇਵਾ ਆਪਣੀ ਦੇ ਰਹੀ ਸੀ ਉਹਨਾਂ ਦੇ ਉੱਤੇ ਫਾਇਰਿੰਗ ਕਰਕੇ ਜਾਨ ਦੇ ਵਾ ਹਮਲਾ ਜਿਹੜਾ ਹੋਇਆ ਮੈਂ ਦੇ ਰਾਮਦਾਸ ਜੀ ਦਾ ਗੁਰ ਹਰਸ਼ ਸਿੰਘ ਸਾਹਿਬ ਦਾ ਸੱਚੇ ਪਾਸ਼ਾ ਦਾ ਧੰਨਵਾਦ ਕਰਦਾ ਉਹਨਾਂ ਨੇ ਆਪਣੇ ਸੇਵਕ ਦੇ ਸਿਰ ਤੇ ਹੱਥ ਰੱਖ ਕੇ ਤੇ ਸਾਰਾ ਜਿਹੜਾ ਪਚਾ ਦਿੱਤਾ ਔਰ ਇਸ ਘਟਨਾ ਦੀ ਮੈਂ ਪਾਰਟੀ ਵੱਲੋਂ ਨਿਖੇਧੀ ਵੀ ਕਰਦਾ ਔਰ ਇਹ ਪੰਜਾਬ ਵਾਸਤੇ ਜਿਹੜੀ ਹੈ ਇੱਕ ਘਟਨਾ ਬਹੁਤ ਵੱਡੀ ਘਟਨਾ ਤੇ ਅਸੀਂ ਪੰਜਾਬ ਨੂੰ ਦੁਬਾਰਾ ਕਿਹੜੇ ਦੌਰ ਦੇ ਵਿੱਚ ਟੱਕ ਰਹੇ ਹਾਂ ਕਿ ਮੈਂ ਤਾਂ ਵੀ ਇੱਕ ਸਿੱਖ ਵਜੋਂ ਗੱਲ ਜਾਣ ਮੈਨੂੰ ਗੱਲ ਕਰੀ ਦੀ ਅਸੀਂ ਪੰਜਾਬ ਦੇ ਵਿੱਚ ਜਿਹੜੀ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਬੜੇ ਵੱਡੇ ਜਵਾਨੀ ਦਾ ਘਾਣ ਹੋਇਆ ਉਸ ਮਾਹੌਲ ਦੇ ਵਿੱਚੋਂ ਜਿਹੜੀ ਹੈ ਬਣੀ ਸੰਗਤ ਦੀ ਕਿਰਪਾ ਦੇ ਨਾਲ ਸਰੋਧੀ ਕਿਰਪਾ ਦੇ ਨਾਲ ਜਿਹੜਾ ਪੰਜਾਬ ਬਾਹਰ ਨਿਕਲਿਆ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ ਕਿ ਇਹ ਤੁਸੀਂ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਲੈਣਾ ਚਾਹੁੰਦੇ ਹੋ ਅੱਜ ਫੇਰ ਸਰਕਾਰ ਸਾਹਿਬ ਦੇ ਦੇਸ਼ ਦੇ ਉੱਤੇ ਸ਼ਾਂਤੀ ਦੇ ਨਾਲ ਸੇਵਾ ਕਰਦੇ ਗੁਰਦੁਖਤ ਦੇ ਉੱਤੇ ਜਿਸ ਦਾ ਹਮਲਾ ਹੋਣਾ ਇਹ ਮੈਂ ਸਮਝਦਾ ਸੂਬੇ ਦੀ ਐਂਡ ਆਡਰ ਵਸਤਾ ਵਸਤੇ ਵੀ ਬਿਲਕੁਲ 100% ਖੁਦਾ ਰਹਿ ਰਿਹਾ ਪੱਖ ਮੰਤਰੀ ਸਾਹਿਬ ਨੂੰ ਇਸ ਦੀ ਪੱਤੇ ਰਿਹਾ ਤੁਸੀਂ ਜੀਕਾ